Peera di Ibadat channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਪੀਰ ਆਪਣੇ ਭਗਤਾਂ ਨੂੰ ਦਰਸ਼ਨ ਕਿਵੇਂ ਦਿੰਦੇ ਨੇ ਅਤੇ ਉਹਨਾਂ ਦਾ ਆਪਣੇ ਭਗਤਾਂ ਦੇ ਸਾਹਮਣੇ ਆਉਣ ਦਾ ਕੀ ਤਰੀਕਾ ਹੈ। ਸੰਗਤ ਜੀ, ਇਹ ਬਹੁਤ ਹੀ ਮਹੱਤਵਪੂਰਨ ਵਿਸ਼ਾ ਹੈ ਅਤੇ ਇਸ ਬਾਰੇ ਸਾਰੇ ਭਗਤਾਂ ਨੂੰ ਪਤਾ ਹੋਣਾ ਚਾਹੀਦਾ ਹੈ। ਸੰਗਤ ਜੀ, ਕਈ ਵਾਰ ਪੀਰ ਸਾਡੇ ਸਾਹਮਣੇ ਹੁੰਦੇ ਨੇ ਪਰ ਅਸੀਂ ਉਹਨਾਂ ਨੂੰ ਪਛਾਣ ਨਹੀਂ ਪਾਉਂਦੇ। ਅਜਿਹਾ ਬਹੁਤ ਵਾਰ ਹੁੰਦਾ ਹੈ ਕਿ ਪੀਰ ਆਪਣੇ ਭਗਤਾਂ ਅੱਗੇ ਉਹਨਾਂ ਨੂੰ ਦਰਸ਼ਨ ਦੇਣ ਲਈ ਜਾਂ ਉਹਨਾਂ ਦੀ ਪ੍ਰੀਖਿਆ ਲੈਣ ਲਈ ਉਹਨਾਂ ਸਾਹਮਣੇ ਕਿਸੇ ਨਾ ਕਿਸੇ ਰੂਪ ਵਿੱਚ ਆਉਂਦੇ ਨੇ। ਪੀਰਾਂ ਨੂੰ ਤੁਸੀਂ ਜਿਸ ਰੂਪ ਵਿੱਚ ਦੇਖਦੇ ਹੋ, ਪੀਰ ਉਸੇ ਰੂਪ ਵਿੱਚ ਦਰਸ਼ਨ ਦਿੰਦੇ ਨੇ। ਪਰ ਜੇਕਰ ਤੁਸੀਂ ਪੀਰਾਂ ਨੂੰ ਉਸੇ ਰੂਪ ਵਿੱਚ ਦੇਖਣਾ ਹੈ ਜਿਹੜਾ ਉਹਨਾਂ ਦਾ ਅਸਲ ਰੂਪ ਹੈ, ਤਾਂ ਸੰਗਤ ਜੀ ਤੁਹਾਨੂੰ ਵੀ ਉਸ ਲਾਇਕ ਬਣਨਾ ਪਵੇਗਾ ਕਿ ਤੁਸੀਂ ਪੀਰਾਂ ਦੇ ਤੇਜ ਨੂੰ ਝੱਲ ਸਕੋ। ਤੁਹਾਡੀਆਂ ਇਹ ਜੋ ਸਰੀਰਕ ਅੱਖਾਂ ਨੇ, ਇਹ ਪੀਰਾਂ ਦੇ ਉਸ ਰੂਪ ਨੂੰ ਜੋ ਨੂਰ ਨਾਲ ਭਰਿਆ ਹੋਇਆ ਹੁੰਦਾ ਹੈ ਉਸ ਨੂੰ ਨਹੀਂ ਦੇਖ ਸਕਦੀਆਂ। ਪੀਰਾਂ ਦੇ ਉਸ ਰੂਪ ਨੂੰ ਦੇਖਣ ਲਈ ਸੰਗਤ ਜੀ ਸਾਡੀ ਤੀਜੀ ਅੱਖ ਖੁੱਲ੍ਹੀ ਹੋਣੀ ਜ਼ਰੂਰੀ ਹੈ। ਪੀਰ ਸਾਡੇ ਸਾਹਮਣੇ ਹੁੰਦੇ ਨੇ ਅਤੇ ਅਸੀਂ ਉਹਨਾਂ ਨੂੰ ਪਛਾਣ ਨਹੀਂ ਪਾਉਂਦੇ। ਸੰਗਤ ਜੀ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਵੋ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਉਹਨਾਂ ਰੂਪਾਂ ਦੀ ਜਿਨ੍ਹਾਂ ਰਾਹੀਂ ਸਾਡੇ ਪੀਰ ਸਾਨੂੰ ਦਰਸ਼ਨ ਦਿੰਦੇ ਨੇ। ਸੰਗਤ ਜੀ, ਪਹਿਲਾ ਰੂਪ ਉਹ ਰੂਪ ਹੁੰਦਾ ਹੈ ਜਿਸ ਰੂਪ ਵਿੱਚ ਅਸੀਂ ਉਹਨਾਂ ਦੀ ਇਬਾਦਤ ਕਰਦੇ ਹਾਂ, ਭਾਵ ਕਿ ਜੋ ਵੀ ਤਸਵੀਰ ਜਾਂ ਫੋਟੋ ਅਸੀਂ ਆਪਣੇ ਪੂਜਾ ਘਰ ਵਿੱਚ ਰੱਖੀ ਹੁੰਦੀ ਹੈ, ਪੀਰ ਸਾਨੂੰ ਉਸੇ ਰੂਪ ਵਿੱਚ ਦਰਸ਼ਨ ਦਿੰਦੇ ਨੇ। ਪਰ ਇਹ ਦਰਸ਼ਨ ਸੁਪਨੇ ਵਿੱਚ ਆ ਕੇ ਦਿੱਤੇ ਜਾਂਦੇ ਨੇ। ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸਿਆ ਹੈ ਕਿ ਪੀਰਾਂ ਦਾ ਅਸਲ ਰੂਪ ਦੇਖਣ ਲਈ ਸਾਡੀ ਤੀਜੀ ਅੱਖ ਦਾ ਖੁੱਲ੍ਹਿਆ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਸਾਡੇ ਪੀਰ ਜਾਣਦੇ ਨੇ ਕਿ ਸਾਡਾ ਭਗਤ ਸਾਨੂੰ ਕਿਸ ਰੂਪ ਵਿੱਚ ਦੇਖ ਕੇ ਰੋਜ਼ ਭਗਤੀ ਕਰਦਾ ਹੈ। ਸੰਗਤ ਜੀ, ਕਿਉਂਕਿ ਪੀਰਾਂ ਦੀ ਕੋਈ ਵੀ ਤਸਵੀਰ ਉਹਨਾਂ ਦੀ ਅਸਲ ਤਸਵੀਰ ਨਹੀਂ ਹੈ, ਉਹਨਾਂ ਨੇ ਆਪਣੇ ਭਗਤਾਂ ਨੂੰ ਇਹਨਾਂ ਰੂਪਾਂ ਵਿੱਚ ਹੀ ਦਰਸ਼ਨ ਦਿੱਤੇ ਨੇ। ਇਸ ਲਈ ਭਗਤਾਂ ਦੇ ਦੱਸਣ ਅਨੁਸਾਰ ਹੀ ਪੀਰਾਂ ਦੀਆਂ ਤਸਵੀਰਾਂ ਬਣਾਈਆਂ ਗਈਆਂ ਹਨ। ਸੋ ਸੰਗਤ ਜੀ, ਪਹਿਲਾ ਰੂਪ ਪੀਰਾਂ ਦਾ ਉਹ ਰੂਪ ਹੁੰਦਾ ਹੈ ਜਿਸ ਰਾਹੀਂ ਭਗਤ ਉਹਨਾਂ ਨੂੰ ਪੂਜਦੇ ਨੇ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਉਹ ਦੂਜਾ ਰੂਪ ਕਿਹੜਾ ਹੈ ਜਿਸ ਰਾਹੀਂ ਪੀਰ ਸਾਨੂੰ ਦਰਸ਼ਨ ਦੇਣ ਲਈ ਆ ਸਕਦੇ ਨੇ। ਤਾਂ ਸੰਗਤ ਜੀ, ਪੀਰ ਸਾਨੂੰ ਕਿਸੇ ਹੋਰ ਰੂਪ ਵਿੱਚ, ਜਿਵੇਂ ਕਿਸੇ ਫਕੀਰ ਜਾਂ ਦਰਵੇਸ਼ ਬਣ ਕੇ ਸਾਡੇ ਬੂਹੇ ਤੇ ਆ ਕੇ ਖੈਰ ਮੰਗ ਸਕਦੇ ਨੇ, ਭਾਵ ਕੁਝ ਖਾਣ ਨੂੰ ਜਾਂ ਪਹਿਨਣ ਨੂੰ ਮੰਗ ਸਕਦੇ ਨੇ। ਇੱਥੇ ਸੰਗਤ ਜੀ ਇਹ ਵੀ ਦੱਸ ਦਈਏ ਕਿ ਸਾਡੇ ਪੀਰ ਸਾਨੂੰ ਉਸ ਦਿਨ ਹੀ ਦਰਸ਼ਨ ਦੇਣ ਆਉਂਦੇ ਨੇ ਜਿਹੜਾ ਦਿਨ ਪੀਰਾਂ ਦਾ ਮੰਨਿਆ ਗਿਆ ਹੈ, ਭਾਵ ਕਿ ਉਹ ਸਾਨੂੰ ਵੀਰਵਾਰ ਵਾਲੇ ਦਿਨ ਕਿਸੇ ਫਕੀਰ ਜਾਂ ਦਰਵੇਸ਼ ਦੇ ਰੂਪ ਵਿੱਚ ਦਰਸ਼ਨ ਦੇ ਸਕਦੇ ਨੇ। ਇਸ ਲਈ ਸੰਗਤ ਜੀ, ਕਦੇ ਵੀ ਕਿਸੇ ਬਜ਼ੁਰਗ ਫਕੀਰ ਅਤੇ ਦਰਵੇਸ਼ ਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਆਪਣੀ ਸਮਰੱਥਾ ਅਨੁਸਾਰ ਕੁਝ ਨਾ ਕੁਝ ਦਾਨ ਕਰ ਦੇਣਾ ਚਾਹੀਦਾ ਹੈ। ਆਓ ਸੰਗਤ ਜੀ, ਹੁਣ ਗੱਲ ਕਰਦੇ ਹਾਂ ਤੀਜੇ ਰੂਪ ਦੀ।
ਜਿਸ ਰਾਹੀਂ ਪੀਰ ਸਾਨੂੰ ਦਰਸ਼ਨ ਦੇ ਸਕਦੇ ਨੇ। ਪੀਰ ਸਾਨੂੰ ਕਿਸੇ ਪੰਛੀ ਜਾਂ ਕਿਸੇ ਐਸੇ ਜੀਵ ਦਾ ਰੂਪ ਧਾਰ ਕੇ ਸਾਡੇ ਸਾਹਮਣੇ ਆ ਸਕਦੇ ਨੇ ਜੋ ਜ਼ਖਮੀ ਜਾਂ ਭੁੱਖਾ ਪਿਆਸਾ ਹੋਵੇ। ਸੰਗਤ ਜੀ, ਜੇਕਰ ਵੀਰਵਾਰ ਵਾਲੇ ਦਿਨ ਸਾਡੇ ਦਰਵਾਜ਼ੇ ਤੇ ਜਾਂ ਘਰ ਦੀ ਛੱਤ ਤੇ ਕੋਈ ਜ਼ਖਮੀ ਪੰਛੀ ਸਾਨੂੰ ਦਿਖਾਈ ਦੇਵੇ ਤਾਂ ਸਾਨੂੰ ਉਸ ਦੀ ਸੇਵਾ ਕਰਨੀ ਚਾਹੀਦੀ ਹੈ, ਉਸ ਦੀ ਮੱਲਮ ਪੱਟੀ ਕਰਨੀ ਚਾਹੀਦੀ ਹੈ ਅਤੇ ਉਸ ਨੂੰ ਖਾਣ ਪੀਣ ਲਈ ਕੁਝ ਨਾ ਕੁਝ ਦੇਣਾ ਚਾਹੀਦਾ ਹੈ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਪੀਰ, ਜੋ ਕਿ ਅਦ੍ਰਿਸ਼ ਰੂਪ ਵਿੱਚ ਉਸ ਜੀਵ ਰਾਹੀਂ ਤੁਹਾਡੇ ਕੋਲ ਆਏ ਨੇ, ਉਹ ਤੁਹਾਡੇ ਤੋਂ ਪ੍ਰਸੰਨ ਹੋ ਕੇ ਜਾਣਗੇ। ਸੰਗਤ ਜੀ, ਜੇਕਰ ਪੀਰ ਆਪਣੇ ਅਸਲ ਰੂਪ ਵਿੱਚ ਦਰਸ਼ਨ ਦੇਣ ਤਾਂ ਉਹਨਾਂ ਨੂੰ ਸਾਰੇ ਹੀ ਪੂਜਣਗੇ, ਪਰ ਪੀਰ ਹਮੇਸ਼ਾ ਰੂਪ ਬਦਲ ਕੇ ਆਪਣੇ ਭਗਤਾਂ ਕੋਲ ਆਉਂਦੇ ਨੇ ਤਾਂ ਜੋ ਇਹ ਵੇਖਿਆ ਜਾ ਸਕੇ ਕਿ ਕੌਣ ਪੀਰਾਂ ਦਾ ਸੱਚਾ ਭਗਤ ਹੈ ਅਤੇ ਕੌਣ ਸਿਰਫ ਉਹਨਾਂ ਦੀ ਭਗਤੀ ਦਿਖਾਵੇ ਲਈ ਕਰਦਾ ਹੈ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਚੌਥੇ ਅਤੇ ਆਖਰੀ ਰੂਪ ਦੀ, ਜਿਸ ਰਾਹੀਂ ਪੀਰ ਸਾਨੂੰ ਦਰਸ਼ਨ ਦਿੰਦੇ ਨੇ, ਤਾਂ ਉਹ ਹੁੰਦਾ ਹੈ ਜੋਤ ਦੇ ਰੂਪ ਵਿੱਚ। ਸਾਰੀਆਂ ਸ਼ਕਤੀਆਂ ਅਤੇ ਪੀਰ ਪੈਗੰਬਰ ਜੋਤ ਰੂਪ ਹੀ ਹਨ। ਅਸੀਂ ਵੀ ਪ੍ਰਮਾਤਮਾ ਦੀ ਹੀ ਜੋਤ ਦਾ ਅੰਸ਼ ਹਾਂ। ਜਦੋਂ ਪੀਰ ਸਾਡੇ ਤੇ ਪ੍ਰਸੰਨ ਹੋ ਜਾਣ ਤਾਂ ਉਹ ਸਾਨੂੰ ਸੁਪਨੇ ਰਾਹੀਂ ਜੋਤ ਰੂਪ ਵਿੱਚ ਜਾਂ ਬਹੁਤ ਸਾਰੇ ਪ੍ਰਕਾਸ਼ ਜਾਂ ਸਫੈਦ ਰੋਸ਼ਨੀ ਦੇ ਰੂਪ ਵਿੱਚ ਦਰਸ਼ਨ ਦਿੰਦੇ ਨੇ। ਸੰਗਤ ਜੀ, ਇਹ ਉਹਨਾਂ ਦਾ ਅਸਲ ਰੂਪ ਹੁੰਦਾ ਹੈ। ਪੀਰਾਂ ਦੇ ਇਸ ਰੂਪ ਵਿੱਚ ਦਰਸ਼ਨ ਬਹੁਤ ਹੀ ਵਿਰਲੇ ਅਤੇ ਭਾਗਾਂ ਵਾਲੇ ਭਗਤਾਂ ਨੂੰ ਹੁੰਦੇ ਨੇ। ਸੰਗਤ ਜੀ, ਜੇਕਰ ਤੁਸੀਂ ਪੀਰਾਂ ਨੂੰ ਸੱਚੇ ਦਿਲੋਂ ਮੰਨਦੇ ਹੋ ਅਤੇ ਉਹਨਾਂ ਦੀ ਤਨ ਮਨ ਨਾਲ ਸੇਵਾ ਕਰਦੇ ਹੋ ਤਾਂ ਪੀਰ ਤੁਹਾਨੂੰ ਇੱਕ ਨਾ ਇੱਕ ਦਿਨ ਇਹਨਾਂ ਦੱਸੇ ਗਏ ਰੂਪਾਂ ਵਿੱਚ ਦਰਸ਼ਨ ਜ਼ਰੂਰ ਦੇਣਗੇ। ਸੰਗਤ ਜੀ, ਆਸ ਕਰਦੇ ਹਾਂ ਕਿ ਤੁਹਾਨੂੰ ਹਰ ਗੱਲ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ। ਜੇਕਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਵੋ। ਅਸੀਂ ਇਦਾਂ ਦੀ ਹੀ ਹੋਰ ਜਾਣਕਾਰੀ ਲੈ ਕੇ ਤੁਹਾਡੇ ਨਾਲ ਜਲਦ ਹਾਜ਼ਰ ਹੋਵਾਂਗੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।